ਤਾਂ ਅੱਜ ਮੈਂ ਤੁਹਾਨੂੰ ਟਰੇਸ ਬਣਾਉਣਾ ਸਿਖਾਉਂਦੀ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਜਿਹੜਾ ਵੀ ਡਿਜ਼ਾਈਨ ਬਣਾਉਣਾ ਹੈ, ਇਹਨੂੰ ਟਰੇਸ ਪੇਪਰ ਕਹਿੰਦੇ ਨੇ ਜੀ। ਇਹ ਈਜ਼ੀਲੀ ਬਾਜ਼ਾਰ ਚੋਂ ਮਿਲ ਜਾਂਦਾ ਹੈ, ਕਿਸੇ ਵੀ ਲੈਸ ਵਾਲੀ ਸ਼ਾਪ ਤੋਂ ਤੁਸੀਂ ਲੈ ਸਕਦੇ ਹੋ। ਬਾਹਲਾ ਮਹਿੰਗਾ ਨਹੀਂ ਹੁੰਦਾ, ਬਹੁਤ ਸਸਤਾ ਹੁੰਦਾ ਹੈ। ਤੁਸੀਂ ਕਿਸੇ ਵੀ ਲੈਸ ਵਾਲੀ ਸ਼ਾਪ ਤੋਂ ਲੈ ਸਕਦੇ ਹੋ ਟਰੇਸ ਪੇਪਰ ਬੋਲ ਕੇ। ਤੋਂ ਪਹਿਲਾਂ ਤੁਸੀਂ ਟਰੇਸ ਪੇਪਰ ਦਾ ਜਿੰਨਾ ਕੁ ਤੁਹਾਡਾ ਡਿਜ਼ਾਈਨ ਹੈ, ਉਸ ਦੇ ਅਕੋਰਡਿੰਗ ਕਾਗਜ਼ ਲੈ ਲੈਣਾ ਹੈ, ਠੀਕ ਹੈ ਜੀ। ਜੋ ਵੀ ਤੁਹਾਡਾ ਡਿਜ਼ਾਈਨ ਹੈ, ਤੁਸੀਂ ਉਹਨੂੰ ਹੱਥ ਨਾਲ ਵੀ ਬਣਾ ਸਕਦੇ ਹੋ। ਜਿਵੇਂ ਇਹ ਨੈਕ ਡਿਜ਼ਾਈਨ ਹੈ, ਅਸੀਂ ਇਹਨੂੰ ਹੱਥ ਨਾਲ ਰੈਡੀ ਕੀਤਾ ਹੈ, ਸਕੈਚ ਯੂਜ਼ ਕੀਤਾ ਇਹਦੇ ਤੇ। ਤੁਸੀਂ ਇਹਨੂੰ ਪ੍ਰਿੰਟ ਵੀ ਕਢਵਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਤੁਸੀਂ ਪ੍ਰਿੰਟ ਕਢਵਾਉਣਾ ਚਾਹੋ ਪ੍ਰਿੰਟ ਕਢਵਾ ਸਕਦੇ ਹੋ, ਨਹੀਂ ਤਾਂ ਤੁਸੀਂ ਇੱਦਾਂ ਹੱਥ ਨਾਲ ਵੀ ਡਿਜ਼ਾਈਨ ਰੈਡੀ ਕਰ ਸਕਦੇ ਹੋ, ਠੀਕ ਹੈ। ਡਿਜ਼ਾਈਨ ਰੈਡੀ ਕਰਨ ਤੋਂ ਬਾਅਦ ਤੁਸੀਂ ਇਸ ਵਿੱਚ ਤਰਪਾਈ ਵਾਲੀ ਸੂਈ ਦਾ ਯੂਜ਼ ਕਰਨਾ ਹੈ, ਵੱਡੀ ਸੂਈ ਯੂਜ਼ ਨਹੀਂ ਕਰਨੀ। ਫਿਰ ਆਪਾਂ ਜਿਹੜਾ ਡਿਜ਼ਾਈਨ ਰੈਡੀ ਕੀਤਾ ਹੈ, ਟਰੇਸ ਬਣਾਇਆ ਹੈ, ਉਸ ਦੇ ਬਿਲਕੁਲ ਉੱਪਰ ਉੱਪਰ ਜੋ ਵੀ ਡਿਜ਼ਾਈਨ ਹੈ, ਜਿਵੇਂ ਪੱਤੀਆਂ ਨੇ, ਟਹਿਣੀਆਂ ਨੇ, ਫੁਲਾਵਰ ਨੇ, ਉਹਨਾਂ ਦੇ ਬਿਲਕੁਲ ਉੱਪਰ ਉੱਪਰ ਤੁਸੀਂ ਇਸ ਛੋਟੀ ਸੂਈ ਨਾਲ ਬਿਲਕੁਲ ਉੱਪਰ ਉੱਪਰ ਉਹਦੇ ਤੁਸੀਂ ਸੁਰਾਖ ਕਰੋਗੇ। ਜ਼ਿਆਦਾ ਬੜੇ ਸੁਰਾਖ ਨਹੀਂ ਕਰਨੇ ਜੀ। ਐਦਾਂ ਕਰਕੇ ਆਪਣੇ ਡਿਜ਼ਾਈਨ ਦੇ ਉੱਪਰ ਉੱਪਰ ਤੁਸੀਂ ਸੁਰਾਖ ਕਰ ਦੋਗੇ ਪੂਰੇ ਡਿਜ਼ਾਈਨ ਤੇ। ਤਾਂ ਫਰੈਂਡਸ, ਆਪਣਾ ਜੋ ਟਰੇਸ ਹੈ ਜੀ ਰੈਡੀ ਹੋ ਚੁੱਕਿਆ ਹੈ, ਠੀਕ ਹੈ ਜੀ। ਆਪਾਂ ਪੂਰੇ ਟਰੇਸ, ਪੂਰੇ ਡਿਜ਼ਾਈਨ ਦੇ ਵਿੱਚ ਆਪਾਂ ਜੋ ਇਹ ਸੁਰਾਖ ਕਰ ਲਏ ਨੇ, ਠੀਕ ਹੈ। ਹੁਣ ਆਪਾਂ ਇਹਨੂੰ ਕੱਪੜੇ ਤੇ ਛਾਪਣ ਦੇ ਲਈ, ਠੀਕ ਹੈ, ਜੋ ਵੀ ਆਪਣਾ ਡਿਜ਼ਾਈਨ ਹੈ, ਜਿਵੇਂ ਮੰਨ ਲਓ ਨੈਕ ਦਾ ਡਿਜ਼ਾਈਨ ਹੈ, ਤਾਂ ਇਹਦਾ ਮੈਂ ਸੈਂਟਰ ਕਰ ਲਿਆ ਜੀ। ਇਹ ਦੇਖੋ, ਸੈਂਟਰ ਕਰਕੇ ਆਪਾਂ ਨਿਸ਼ਾਨੀ ਲਗਾ ਲਈ ਹੈ। ਉਸੇ ਤਰ੍ਹਾਂ ਆਪਾਂ ਕੱਪੜੇ ਤੇ ਜਿਵੇਂ ਵੀਹ ਇੰਚ ਘੇਰਾ ਸੀ ਤਾਂ ਆਪਾਂ ਚਾਰ ਇੰਚ ਵੱਧ ਰੱਖ ਕੇ ਚੌਵੀ ਇੰਚ ਇੱਥੇ ਨਿਸ਼ਾਨ ਲਗਾ ਲਿਆ ਹੈ ਤੇ ਉਹਦਾ ਸੈਂਟਰ ਕਰ ਲਿਆ। ਆਪਣੇ ਨਿਸ਼ਾਨ ਲੱਗ ਚੁੱਕੇ ਹੈ ਜੀ ਕੱਪੜੇ ਤੇ ਵੀ, ਠੀਕ ਹੈ। ਹੁਣ ਆਪਾਂ ਨੂੰ ਛਾਪਣ ਲਈ ਕੀ ਕੁਝ ਚਾਹੀਦਾ ਹੈ? ਆਪਾਂ ਨੂੰ ਚਾਹੀਦਾ ਹੈ ਜੀ ਸੁੱਕਾ ਨੀਲ, ਜੋ ਕਿ ਆਪਾਂ ਕੱਪੜਿਆਂ ਤੇ ਯੂਜ਼ ਕਰਦੇ ਹਾਂ, ਸੁੱਕਾ ਨੀਲ। ਉਹਦੇ ਵਿੱਚ ਆਪਾਂ ਯੂਜ਼ ਕੀਤਾ ਹੈ ਜੀ ਮਸ਼ੀਨ ਵਾਲਾ ਆਇਲ, ਠੀਕ ਹੈ ਜੀ। ਸੁੱਕਾ ਨੀਲ ਤੇ ਮਸ਼ੀਨ ਵਾਲਾ ਆਇਲ ਦੋਨਾਂ ਨੂੰ ਮਿਕਸ ਕਰ ਲੈਣਾ ਹੈ ਜੀ। ਆਇਲ ਦੀ ਕੁਆਂਟੀਟੀ ਜਿਹੜੀ ਹੈ ਉਹ ਘੱਟ ਰੱਖਣੀ ਹੈ ਤੁਸੀਂ, ਸੁੱਕੇ ਨੀਲ ਦੀ ਵੱਧ ਰੱਖਣੀ ਆ, ਨਹੀਂ ਤਾਂ ਤੁਹਾਡੇ ਕੱਪੜੇ ਦੇ ਉੱਪਰ ਪੂਰਾ ਆਇਲ ਫੈਲਰ ਜਾਏਗਾ, ਠੀਕ ਹੈ। ਤੇ ਇੱਕ ਆਪਾਂ ਨੂੰ ਚਾਹੀਦੀ ਹੈ ਜੀ ਕਾਟਨ। ਫਰੈਂਡਸ, ਆਪਾਂ ਨੂੰ ਜੋ ਹੈ ਆਪਣਾ ਡਿਜ਼ਾਈਨ ਛਾਪਣ ਲਈ ਨੈਕ ਦਾ, ਇਹ ਕਮੀਜ਼ ਦਾ ਆਪਾਂ ਸੈਂਟਰ ਕੀਤਾ ਹੋਇਆ ਜੀ, ਜਿੰਨਾ ਵੀ ਆਪਣੇ ਕੋਲ ਕੱਪੜਾ ਹੈ, ਠੀਕ ਹੈ। ਇਹ ਆਪਣੇ ਡਿਜ਼ਾਈਨ ਦਾ ਆਪਾਂ ਸੈਂਟਰ ਕੀਤਾ ਹੋਇਆ, ਸੈਂਟਰ ਨਾਲ ਆਪਾਂ ਸੈਂਟਰ ਮਿਲਾਵਾਂਗੇ ਐਦਾਂ ਜੀ, ਐਦਾਂ ਕਰਕੇ, ਤੇ ਇਸ ਨੂੰ ਚੰਗੀ ਤਰ੍ਹਾਂ ਨਾਲ ਸਟ੍ਰੈਚ ਕਰਵਾ ਦਾਂਗੇ ਤਾਂ ਕਿ ਇਹ ਆਪਣਾ ਡਿਜ਼ਾਈਨ ਜੋ ਹੈ ਹਿੱਲੇ ਨਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਨੂੰ ਛਾਪਾਂਗੇ। ਹੁਣ ਆਪਾਂ ਟਰੇਸ ਨੂੰ ਆਪਾਂ ਸੈਂਟਰ ਕਰਕੇ ਰੱਖ ਲਿਆ ਜੀ। ਹੁਣ ਆਪਣੇ ਕਾਟਨ ਜੋ ਆਪਾਂ ਇਹਦੇ ਵਿੱਚ ਯੂਜ਼ ਕਰ ਰਹੇ ਹਾਂ, ਉਹਨੂੰ ਚੰਗੀ ਤਰ੍ਹਾਂ ਨਾਲ ਨਿਚੋੜ ਲੈਣਾ ਹੈ ਜੀ। ਉਹਦੇ ਵਿੱਚ ਆਇਲ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਸਿਰਫ ਉਸ ਤੇ ਨੀਲ ਲੱਗਿਆ ਹੋਣਾ ਚਾਹੀਦਾ। ਜ਼ਿਆਦਾ ਆਇਲ ਹੋਏਗਾ ਤਾਂ ਸਾਰਾ ਤੁਹਾਡੇ ਕੱਪੜੇ ਤੇ ਨਿਕਲ ਜਾਏਗਾ ਜੀ। ਹੁਣ ਆਪਾਂ ਹਲਕੇ ਹਲਕੇ ਹੱਥਾਂ ਨਾਲ ਆਪਣੇ ਟਰੇਸ ਦੇ ਉੱਤੇ ਇਹਨੂੰ ਰੈਪ ਕਰਾਂਗੇ ਕਾਟਨ ਨੂੰ ਜੀ।
ਪੂਰੇ ਡਿਜ਼ਾਈਨ ਤੇ ਚੰਗੀ ਤਰ੍ਹਾਂ ਨਾਲ ਰੈਪ ਕਰਨਾ। ਇੱਦਾਂ ਪੂਰੇ ਟਰੇਸਿੰਗ ਦੇ ਉੱਪਰ ਤੁਸੀਂ ਕਾਟਨ ਨੂੰ ਚੰਗੀ ਤਰ੍ਹਾਂ ਨਾਲ ਰੈਪ ਕਰਨਾ ਹੈ। ਇਹ ਦੇਖੋ, ਇੱਦਾਂ ਤੁਹਾਡਾ ਜੋ ਡਿਜ਼ਾਈਨ ਹੈ ਉਹ ਕੱਪੜੇ ਦੇ ਉੱਪਰ ਆ ਜਾਏਗਾ। ਤਾਂ ਤੁਸੀਂ ਸਾਨੂੰ ਦੱਸਿਓ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਤੇ ਤੁਹਾਨੂੰ ਅਗਲੀ ਵੀਡੀਓ ਹੋਰ ਕਿਹੜੀ ਚਾਹੀਦੀ ਹੈ, ਤੇ ਸਾਡੇ ਇਸ ਪੇਜ ਨੂੰ ਫੋਲੋ ਕਰ ਲਓ ਜੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। Thank you.